ਲੈ ਵੀ ਸੱਜਣੋ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਤੁਹਾਨੂੰ ਦਿਖਾਉਣੇ ਆ ਪਾਣੀ ਦਾ ਕੀ ਹਾਲ ਆ। ਪਾਣੀ ਬਾਈ ਜੀ ਇੱਧਰ ਵਾਹਣਾਂ 'ਚ ਕਦੇ ਤੁਰਿਆ ਨਹੀਂ ਸੀ ਤੇ ਇਸ ਵਾਰ ਇੰਨੇ ਮੀਂਹ ਪਏ ਆ, ਨਾਲੇ ਕੋਈ ਦਰਿਆ ਵਾਲਾ ਏਰੀਆ ਨਹੀਂ ਇਹ, ਤੇ ਪਾਣੀ ਬਾਈ ਤੁਰ ਪਿਆ ਵਾਹਣਾਂ 'ਚ ਉੱਤੋਂ, ਕਿਉਂਕਿ ਬੱਦਲ ਹਟਣ ਦਾ ਨਾਂ ਨਹੀਂ ਲੈ ਰਿਹਾ। ਤੇ ਆਹ ਹਲਦੀ ਆਪਣੀ ਮਰ ਸਕਦੀ ਆ, ਕਿਉਂਕਿ ਇਹ 'ਚ ਪਾਣੀ ਬਹੁਤ ਜ਼ਿਆਦਾ ਆ। ਇਹਨੂੰ ਸਾਹ ਹੀ ਨਹੀਂ ਆ ਰਿਹਾ ਕਿਸੇ ਪਾਸੋਂ। ਵੇਖੋ ਕੱਦੂ ਤਰਦੇ ਫਿਰਦੇ ਆ। ਫਿਲਹਾਲ ਤਾਂ ਇਹਨੂੰ ਕੋਈ ਹਜੇ ਤੱਕ ਵਾਸਤਾ ਨਹੀਂ, ਪਰ ਜਿਹੜਾ ਐਡਾ ਐਡਾ ਪਾਣੀ ਖੜਾ ਤੇ ਫਿਰ ਜੇ ਬੱਦਲ ਨਾ ਹਟਿਆ ਫਿਰ ਬਹੁਤ ਖਤਰਾ ਵੱਧ ਜਾਣਾ। ਚਲੋ ਝੋਨੇ ਤਾਂ ਝੱਲ ਜਾਂਦੇ ਆ, ਝੋਨੇ ਤਾਂ ਓਨਾ ਚਿਰ ਝਾੜ ਹੀ ਘਟਣਗੇ ਜਿੰਨਾ ਚਿਰ ਮੰਨ ਲਓ ਪਾਣੀ 'ਚ ਡੁੱਬੇ ਰਹਿਣ। ਪਾਣੀ ਜੇ ਤਾਂ ਉੱਤੋਂ ਦੀ ਜਾ ਵੜੇ ਤਾਂ ਮਰਨਗੇ ਤੇ ਨਹੀਂ ਤਾਂ ਫਿਰ ਝਾੜ ਹੀ ਘਟੂਗਾ ਜਿਵੇਂ ਹੁਣ ਖੜਾ। ਤੇ ਪਰ ਹਲਦੀ ਤੇ ਜਾਂ ਦੂਜੀਆਂ ਫਸਲਾਂ ਭਿੰਡੀਆਂ ਭੁੰਡੀਆਂ ਜਿਹਨੇ ਬੀਜੀਆਂ ਕੋਈ, ਇਹ ਜਮਾਂ ਹੀ ਖਤਮ ਹੋ ਜਾਊਗੀ। ਕੇਰਾਂ ਤੁਹਾਨੂੰ ਦੀਂਹਦੀ ਹੈ ਹਰੀ ਭਰੀ, ਪਰ ਇਹ ਪਾਣੀ ਬਹੁਤ ਜ਼ਿਆਦਾ ਖੜਾ ਇਹਦੇ 'ਚ। ਇੱਥੇ ਦਿਖਾਉਣਾ ਮੈਂ ਕਿੰਨਾ ਕਿੰਨਾ ਪਾਣੀ ਖੜਾ। ਦੇਖੋ, ਇਹ ਮੀਂਹ ਜ਼ਿਆਦਾ ਪੈ ਰਹੇ ਆ, ਬਹੁਤ ਜ਼ਿਆਦਾ ਮੀਂਹ ਆ, ਰੋਜ਼ ਵਾਂਗੂ ਮੀਂਹ ਆ। ਮੋਟਰਾਂ ਨੂੰ ਬੰਦ ਨੂੰ ਅੱਜ 15 ਦਿਨ ਹੋ ਗਏ ਮੋਟਰਾਂ ਬੰਦ ਨੂੰ, ਪਰ ਝੋਨਿਆਂ 'ਚੋਂ ਪਾਣੀ ਨਹੀਂ ਸੁੱਕਿਆ। ਪਾਈਪਾਂ ਪੂਪਾਂ ਆਪੇ ਭੰਨ ਲਈਆਂ। ਕੱਲ੍ਹ ਰਾਤ ਥੋੜ੍ਹਾ ਜਿਹਾ ਮੀਂਹ ਘੱਟ ਪਿਆ ਤੇ ਉਸ ਕਾਰਨ ਇੰਚੀ ਪਾਣੀ ਥੱਲੇ ਹੋਇਆ, ਪਰ ਅੱਜ ਵਰਖਾ ਫਿਰ 100% ਹੀ ਦੱਸੀ ਜਾਂਦੇ ਆ। ਤੇ ਜਿਹੜਾ ਇੰਚੀ 1.5 ਇੰਚੀ ਥੱਲੇ ਹੋਇਆ ਤੇ ਉਹ ਫਿਰ ਅੱਜ ਚਪੇਟ 'ਚ ਆ ਜਾਣਾ। ਹਾਲਾਂਕਿ ਆਹ ਝੋਨੇ 'ਚ ਤਾਂ ਹਜੇ ਦਰਮਿਆਨਾ ਪਾਣੀ ਆ, ਇਹ ਥੋੜ੍ਹੇ ਜਿਹੀ ਉਚਾਈ ਵਾਲਾ ਵਾਹਣ, ਤੇ ਜਿਹੜੇ ਨੀਵੇਂ ਵਾਹਣ ਆ ਮਗਰੋਂ ਪਾਣੀ ਆ ਜਾਂਦਾ ਮੀਂਹਾਂ ਦਾ ਇਕੱਠਾ ਹੋ ਕੇ। ਫਰੀਦਕੋਟ ਜ਼ਿਲ੍ਹੇ 'ਚ ਵੀ ਪਾਣੀ ਮੀਂਹ ਪਿਆ ਵਾ ਕਾਫੀ, ਪੈ ਹੀ ਰਿਹਾ ਲਗਾਤਾਰ, 10-15 ਦਿਨ ਹੋ ਗਏ ਮੀਂਹ ਪਈ ਜਾਂਦੇ ਆ। ਤੇ ਫਿਰ ਤਾਂ ਕਰਕੇ ਪਾਣੀ ਰੁੜ ਪੈਂਦਾ। ਏਰੀਏ 'ਚ ਕਦੇ ਪਾਣੀ ਨਹੀਂ ਰੁੜਿਆ ਸੀ, ਇੱਧਰ ਵੀ ਤੁਰ ਪਿਆ ਪਾਣੀ, ਕਿਉਂਕਿ ਪਰਸੋਂ ਰਾਤ ਨੂੰ ਬਹੁਤ ਭਾਰੀ ਮੀਂਹ ਪਿਆ। ਤੇ ਉਹ ਤਾਂ ਕਿਣਮਣ ਕਿਣਮਣ ਹੋਈ ਜਾਂਦੀ ਹੈ, ਲੈਂਟਰ ਚੋਣ ਲਾਤੇ ਇੰਨਾ ਮੀਂਹ ਸੀ। ਆਹ ਦੇਖੋ ਸਾਰਾ ਕੁਝ ਭਰਿਆ ਪਿਆ ਵੱਟਾਂ ਵੁੱਟਾਂ ਕੰਨੀਆਂ ਤੇ। ਇਸ ਤੋਂ ਪਤਾ ਲੱਗੂਗਾ ਥੋੜ੍ਹਾ ਜਿਹਾ ਪਾਣੀ ਬੇਮਲੂਮਾ ਜਿਹਾ ਪਾਣੀ ਡਾਊਨ ਗਿਆ। ਤੇ ਕਾਫੀ ਹੱਦ ਤੱਕ ਨੁਕਸਾਨ ਆ। ਚਲੋ ਝੋਨੇ ਨੂੰ ਤਾਂ ਹਜੇ ਤੱਕ ਸਾਡੇ ਏਰੀਏ 'ਚ ਜੇ ਬੱਦਲ ਰੁਕ ਗਿਆ ਤਾਂ ਫਿਰ ਤਾਂ ਠੀਕ ਆ ਕੰਮ। ਜੇ ਬੱਦਲ ਰੁਕ ਗਿਆ ਤਾਂ ਕੋਈ ਚੱਕਰ ਨਹੀਂ, ਤੇ ਜੇ ਬੱਦਲ ਨਾ ਰੁਕਿਆ ਫਿਰ ਤਾਂ ਸਾਰੇ ਹੀ ਕਿਤੇ ਖਤਰਾ। ਤੇ ਜਿਵੇਂ ਹਲਦੀ ਆਪਣੀ, ਉਹ ਤਾਂ ਭਾਵੇਂ ਬੱਦਲ ਰੁਕ ਜੇ ਸ਼ਾਇਦ ਹੀ, ਵੇਖੋ ਰੱਬ ਦੀ ਕਿਰਪਾ ਜੇ ਹੋਊਗੀ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਲੱਗਦਾ ਵੀ ਹਲਦੀ ਤਾਂ ਖਤਮ ਹੋ ਜੂਗੀ। ਪੰਪਾਂ ਵਾਲਾ ਥਾਂ ਆਪੇ ਮੂੰਹੇ ਕਰ ਲਏ ਪਾਣੀ ਨੇ, ਕੋਈ ਕਿਸੇ ਦੇ ਪਾਣੀ ਕੰਟਰੋਲ 'ਚ ਨਹੀਂ। ਬੇਸ਼ੱਕ ਲੋਕ ਪੁਲੀਆਂ ਪਾਲੀਆਂ ਦੱਬ ਕੇ ਇੱਕ ਦੂਜੇ ਦੇ ਵਾਹਣਾਂ 'ਚ ਕਰੀ ਜਾਂਦੇ ਨਿਕਾਸ, ਪਰ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਗਾ। ਝੋਨੇ ਦੀ ਫਸਲ ਤਾਂ ਚਲੋ ਹੁੰਦੀ ਪਾਣੀ ਦੀ ਫਸਲ ਇਹ ਰਹਿ ਜੂਗੀ, ਤੇ ਜਿਵੇਂ ਕੋਈ ਕਿਸੇ ਦੇ ਸਬਜ਼ੀ ਲੱਗੀ ਆ ਉਹ ਖਤਮ ਹੋ ਜੂਗੀ। ਤੁਹਾਨੂੰ ਦਿਖਾਉਣੇ ਆ ਸਭ ਤੋਂ ਜ਼ਿਆਦਾ ਆਪਾਂ ਨੂੰ ਹਲਦੀ ਦਾ ਹੀ ਆ। ਹਲਦੀ ਆਪਣੀ ਪਾਣੀ ਹਜੇ ਤਾਂ ਚੱਲੂਗੀ ਇੱਕ ਦੋ ਦਿਨ, ਤੇ ਉਦੋਂ ਬਾਅਦ ਜੇ ਜ਼ਿਆਦਾ ਦਿਨ ਖੜਾ ਰਿਹਾ ਫਿਰ ਹਲਦੀ ਵੀ ਖਤਮ ਹੋ ਜੂਗੀ। ਹੁਣ ਤੁਹਾਨੂੰ ਦਿਖਾਉਣੇ ਆ ਹਾਲ। ਹਾਲਾਂਕਿ ਆਹ ਝੋਨੇ 'ਚ ਵੱਤਰਦਾ ਪਾਣੀ ਆ, ਇੱਧਰ ਤਾਂ ਬਹੁਤ ਵੱਤਰਦਾ ਪਾਣੀ ਹੈ, ਇੱਧਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਸਮਤੀ 'ਚ। ਪਰ ਇਹਨੇ ਆ ਜਿਹੜੀ ਹੁਣ ਇਹ 'ਚ ਨੁਕਸਾਨ ਇਹ ਆ ਵੀ ਇਹਨੇ ਜਿਹੜਾ ਆਪਦਾ ਵਾਧਾ ਵਿਕਾਸ ਆ ਉਹ ਜ਼ਿਆਦਾ ਕਰ ਲਿਆ। ਇਹ ਪਾਣੀ ਲਗਾਤਾਰ 15 ਦਿਨ ਹੋ ਗਏ ਨੇ, ਉਹ 'ਚ ਪਾਣੀ ਨਹੀਂ ਸੁੱਕਿਆ। ਉਸ ਕਾਰਨ ਇਹਨੇ ਕੀ ਕੀਤਾ ਵੀ ਆਪਦੀ ਹਾਈਟ ਵਧਾ ਲਈ। ਇਹ ਵੈਸੇ ਡਿੱਗਣ ਦਾ ਖਤਰਾ ਹੋਇਆ ਖੜਾ ਹੈ। ਕੁੱਲ ਮਿਲਾ ਕੇ ਝਾੜ ਝੂੜ ਤਾਂ ਘਟਣਗੀ ਐਤਕੀ। ਪਾਣੀ ਤੁਸੀਂ ਦੇਖ ਸਕਦੇ ਆ, ਸਬਜ਼ੀ ਸੁਬਜ਼ੀ ਵਾਲਾ ਏਰੀਆ ਡੁਬੋਤਾ। ਆਪਣਾ ਟਿੱਬਾ ਸੀਗਾ, ਇਹਦੇ ਤੇ ਬਹੁਤ ਜ਼ਿਆਦਾ ਮਣਾਂ ਡਿੱਗ ਰਹੀਆਂ। ਹਾਲਾਂਕਿ ਆਪਣੇ ਨਾਲ ਟਿੱਬਾ ਬਹੁਤ ਡਬਲ ਆ, ਇਹ ਪਾਣੀ ਬਹੁਤ ਪੀ ਜੂਗਾ। ਹੋ ਸਕਦਾ ਜੇ ਉੱਤੋਂ ਮੀਂਹ ਨਾ ਆਵੇ ਫਿਰ ਕੋਈ ਚੱਕਰ ਨਹੀਂ, ਜਿਹੜੇ ਹਿਸਾਬ ਨਾਲ ਉੱਤੋਂ ਮੀਂਹ ਰੁਕ ਹੀ ਨਹੀਂ ਰਿਹਾ, 10 ਦਿਨ ਹੋ ਗਏ। ਤੁਸੀਂ ਉਹ ਹਿਸਾਬ ਲਾ ਲਓ ਵੀ ਟਿੱਬਿਆਂ 'ਤੇ ਪਾਣੀ ਚੜਾਉਣ ਵਾਲੀ ਗੱਲ ਕਰਤੀ ਰੱਬ ਨੇ। ਮਸਾਂ ਲੋਕ ਅਚਾਰ ਚੂਰ ਬਚਾ ਰਹੇ ਆਪਦਾ, ਸਾਰੇ ਪੰਨਿਆਂ ਤੋਂ ਮਿੱਟੀ ਮੁੱਟੀ ਲਾਹ ਤੀ। ਚਾਰਾਂ ਵਾਲੇ ਟੋਇਆਂ ਚੋਂ ਅਗਲੇ ਪਾਣੀ ਕੋਈ ਕਿਵੇਂ ਕਰਦਾ, ਬਾਲਟੀਆਂ ਨਾਲ ਕੱਢ ਕੱਢ ਕੇ ਗਏ ਆ।
ਹੁਣ ਤੁਹਾਨੂੰ ਮੈਂ ਅੱਗੇ ਦਿਖਾਉਣਾ ਏਰੀਆ। ਲੈ ਵੀ ਆ ਟਿੱਬੇ ਤੋਂ ਪਾਰ ਹੋ ਕੇ ਮੈਂ ਅੱਗੇ ਆ ਗਿਆ, ਅੱਗੇ ਵੀ ਤੁਹਾਨੂੰ ਦਿਖਾਉਣਾ। ਕਿਵੇਂ ਸੱਤੇ? ਦੇਖੋ ਵੀ ਪਾਣੀ ਦੀਂਦਾ, ਦੇਖੋ ਪਾਣੀ ਵੀ ਦਿਖਾਉਣਾ। ਸੱਤੇ, ਹੁਣ ਤਾਂ ਨਹੀਂ ਪਾਣੀ ਆਉਂਦਾ? ਹੁਣ ਮਗਰੋਂ ਤਾਂ ਨਹੀਂ ਆਉਂਦਾ ਪਾਣੀ? ਕਿੱਥੇ ਆ? ਨਹੀਂ, ਕੱਲ ਨਾਲ ਤਾਂ ਲੱਥਾ ਨਹੀਂ ਇੰਚੀ ਕਾ। ਕਿੱਥੇ ਆ? ਆਹਾ ਤੇਰੀ ਨਿਸ਼ਾਨੀ ਬਹੁਤ ਲਹਿ ਗਿਆ ਫਿਰ ਤਾਂ। ਉਹ ਰਾਤ ਬੱਦਲ ਨਹੀਂ ਪਿਆ, ਹੁਣ ਆਉਂਦਾ ਨਹੀਂ ਨਾ, ਹੁਣ ਤਾਂ ਕੱਸ 'ਚ ਖੜਾ ਹੋਊਗਾ ਪਾਣੀ। ਰਾਤ ਤਾਂ ਬਹੁਤ ਸੀ। ਹਲਦੀ ਤਾਂ ਨਹੀਂ ਵੱਜਦੀ ਮੈਨੂੰ ਲੱਗਦਾ ਮੇਰੀ, ਹਲਦੀ ਤਾਂ ਨਹੀਂ ਵੱਜਦੀ।
ਹਲਦੀ ਤਾਂ ਕਾਹਦੀ ਬਚਣੀ ਆ।
ਪਰ ਜੇ ਬੱਦਲ ਨਾ ਆਵੇ ਫੇਰ ਨਹੀਂ ਵੱਜਦੀ।
ਮੀਂਹ ਹੋਰ ਆ ਗਿਆ ਨਾ, ਪਾਣੀ ਨਹੀਂ ਪੀਂਦੇ ਫਿਰ ਵਾਹਣ।
ਵਾਹਣ ਨਹੀਂ ਪਾਣੀ ਪੀਂਦੇ ਫਿਰ। ਹਾਂ, ਫਿਰ ਤਾਂ ਪੀਣਾ ਸੀ ਜਿਹੜਾ ਪੀ ਲਿਆ। ਹੁਣ ਆਹ ਸੁੱਕੂਗਾ ਜੇ 4-5 ਦਿਨ, 10 ਦਿਨ, 7 ਦਿਨ ਨਾ ਆਵੇ। ਹੁਣ ਮੋਟਰਾਂ ਤਾਂ 15 ਦਿਨ ਹੋ ਗਏ ਬੰਦ ਨੂੰ, ਤੇ ਜੇ ਪੀਂਦੇ ਹੁੰਦੇ ਤਾਂ ਪਹਿਲਾਂ ਵਾਲਾ ਹੀ ਪੀ ਜਾਂਦੇ। ਹਾਂ, ਪਰਸੋਂ ਬਾਈ ਜੇ ਨਾ ਉੱਤੋਂ ਆਇਆ ਫਿਰ ਸੁੱਕ ਸਕਦਾ ਨਾ। ਇਹ ਆਪਣੇ ਏਰੀਏ ਦੀ ਗੱਲ ਹੀ ਕਰਦਾ ਤੂੰ, ਨਿਆਈ 'ਚ ਤਾਂ 20 ਦਿਨ ਹੋ ਗਏ ਸੁੱਕਿਆ ਹੀ ਨਹੀਂ। ਨਹੀਂ ਤਾਂ ਮੋਟਰ ਖੋਲ੍ਹਣੀ ਅਸੀਂ ਤਾਂ।
ਉਹ ਮੇਰੇ ਤਾਂ ਪਾਣੀ ਪੈ ਗਿਆ ਮੋਟਰ।
ਨਿਆਈ ਤਾਂ ਮੋਟਰ ਖੋਲ੍ਹਣੀ ਅਸੀਂ, ਤੇਰੀ ਨੀਵਾਂ ਥਾਂ ਹਨਾ। ਵੀ ਜਾਣੀ ਕਿ ਇੱਥੇ ਤਾਂ ਬਾਹਲਾ, ਤੇਰੇ ਤਾਂ ਬਾਹਲਾ ਡਾਊਨ ਹੋਇਆ ਪੱਠਿਆਂ ਵਾਲਾ ਥਾਂ ਕਰਕੇ, ਵੀ ਕੱਦੂ ਕੁੱਦੂ ਨਹੀਂ ਹੋਇਆ ਕਰਕੇ, ਤੇ ਸਾਡੇ ਤਾਂ ਇੰਚ ਕੁ ਡਾਊਨ ਹੋਇਆ। ਤੇਰੇ ਤਾਂ ਵਾਹਵਾ ਨਿਸ਼ਾਨ, ਤੇਰਾ ਫੁੱਟ ਵਾਂਗੂ ਲਹਿ ਗਿਆ ਪਾਣੀ।
ਫੁੱਟ ਲਹਿ ਗਿਆ ਪੂਰਾ।
ਕੱਲ੍ਹ ਤਾਂ ਐਵੇਂ ਹੀ ਸੀ ਭਰਾਵਾ, ਕੱਲ੍ਹ ਮੈਂ ਆਇਆ ਸੀਗਾ ਪਰ
ਨੈਟਵਰਕ ਕਦੋਂ ਨਹੀਂ ਆਉਂਦਾ ਗਾ? ਆਈ ਜਾਂਦਾ ਤੇਰਾ?
ਮੈਂ ਤਾਂ ਦੂਜੀ ਵੀਡੀਓ ਬਣਾਈ ਜਾਂਦਾ।
ਉਹ ਹੋਵੇ ਮਣਾ ਡਿੱਗੀ ਜਾਂਦੀ।
ਮਣਾ ਵੇ ਡਿੱਗੀ ਹੁਣੇ, ਮਣ ਡਿੱਗੀ ਟਿੱਬੇ ਦੀ ਤੁਹਾਡੇ ਵੱਲ ਦੀ।
ਆ ਜੇ ਮਣਾ ਹੀ ਜਾਈ ਜਾਂਦੀਆਂ ਟਿੱਬੇ ਦੀਆਂ। ਹੈਂ ਓਏ।
ਬਹੁਤ ਜ਼ਿਆਦਾ ਵੀ ਆਪਾਂ ਬੰਦ ਕਰਨ ਲੱਗੇ ਆ। ਬਸ ਬੱਦਲ ਨਾ ਆਵੇ ਬਾਈ ਯਾਰ, ਤਾਂ 5-6 ਦਿਨ ਨਾ ਨਾ ਆਵੇ ਫਿਰ ਆਹ ਤਾਂ ਸੁੱਕ ਜੂ ਤੇ ਨਿਆਈਆਂ ਵਾਲਾ ਡਾਊਨ ਹੋ ਜੂ, ਤੇ ਜੇ ਉਹ ਆ ਗਿਆ ਫਿਰ ਤਾਂ ਸਮਝ ਲੈ ਇਹ ਵੀ ਨਹੀਂ ਸੁੱਕਦਾ ਤੇ ਉਹ ਵੀ ਨਹੀਂ। ਕਿਉਂ ਸੱਤੇ? ਹੁਣ ਆ ਵੀ ਆਪਣਾ ਹਰੇਕ ਪਾਸੇ ਜਾਂਦਾ ਬੱਦਲ, ਪਹਿਲਾਂ ਫਿਰੋਜ਼ਪੁਰ ਸਾਈਡ ਤੋਂ ਹੀ ਆਉਂਦਾ ਹੁੰਦਾ ਸੀ,
ਹੁਣ ਤਾਂ ਕੁੜੀ ਆ ਜਿੱਧਰੋਂ ਬਣ ਉਧਰੋਂ ਹੀ।
ਜਿੱਧਰੋਂ ਬਾਂਦੇ ਨਾਲੇ ਇੱਧਰੋਂ ਫਰੀਦਕੋਟ ਕਨੋਂ ਇੱਧਰੋਂ ਹੈ।
ਆਹ ਸਾਲਾ ਬੱਦਲ ਇਧਰੋਂ ਹੀ ਕਦੇ ਨਹੀਂ ਆਇਆ ਸੀ, ਕੱਲ ਇਧਰੋਂ ਆ ਗਿਆ।
ਅੱਜ ਕਿੰਨਾ ਦੱਸਦੇ ਆ?
75 ਦਾ ਹੋ ਗਿਆ।
80 ਦੇ ਤਾਂ ਉਦੋਂ ਹੀ ਆ ਜਾਂਦਾ ਨਾ, 80 ਦੇ ਤਾਂ ਭਾਰਾ ਵੀ ਆ ਜਾਂਦਾ ਭੈਣ ਚ, 40-50 ਤੇ ਤਾਂ ਕਿਣਮਣ ਕਿਣਮਣ।
ਆ ਵਧੀਆ ਸਾਫ ਹੋ ਗਿਆ ਸੀ, ਹੁਣ ਫੇਰ ਕੱਢਿਆ ਬੱਦਲ ਕਿੰਨਾ।
ਹਾਂ, ਸਾਫ ਹੋ ਕੇ ਫਿਰ ਕੱਢਿਆ ਜਾਂਦਾ ਹੀ ਨਹੀਂ, ਗਵਾਉਂਦਾ ਹੀ ਨਹੀਂ ਬੱਦਲ ਬਾਈ। ਬਹੁਤ ਦਿੱਕਤ ਆ ਰਹੀ ਹੈ ਨਾ। ਪਾਣੀ ਜਿਹੜਾ ਨਿਆਈਆਂ ਦੇ ਵਿੱਚ ਪਾਣੀ ਹੈ ਨਾ, ਉਹ ਤਾਂ ਲਾਲ ਹੋਣ ਲੱਗ ਪਿਆ ਨਿਆਈਆਂ ਦਾ ਪਾਣੀ, ਉਧਰ ਨਿਕਲਦਾ ਵੀ ਨਹੀਂ ਕਿਸੇ ਪਾਸੇ, ਆ ਵੀ ਨਹੀਂ ਨਿਕਲਦਾ ਕਿਸੇ ਪਾਸੇ।
ਹੂੰ। ਨਿਕਾਸੀ ਆ ਵੀ ਤੁਰਿਆ ਜਾਂਦਾ ਵੇ, ਅਜੇ ਵਗੀ ਜਾਂਦਾ ਗਾਂਹ ਨੂੰ ਪਾਣੀ। ਉਹ
ਗਾਂਹ ਨੂੰ ਕਿੱਧਰ ਨਿਕਲਦਾ?
ਰਾਤ ਉਹ ਭੰਨ ਕੇ ਗਿਆ ਮੈਂ ਪੁਲੀ ਜੀ ਭੈਣ ਚੋ, ਫੇਰ ਘਟਿਆ ਪਾਣੀ। ਮਨਜੀਤ ਵਾਲੀ, ਮਨਜੀਤ ਤੇ ਉਹ ਲਵਦੀ ਵਾਲੀ ਮੋਟਰ ਉਹ ਭੰਨ ਕੇ ਗਿਆ ਮੈਂ ਰਾਤ 1 ਵਜੇ, 1 ਵਜੇ, 1 ਵਜੇ।
ਕਿਹੜੀ ਪੁਲੀ? ਆਹੋ, ਆਪੇ ਨੰਗੀ ਆਊਗਾ।
ਇਹ ਤਾਂ ਬੈਠੇ ਰਹੇ ਆ 11 ਵਜੇ ਤੱਕ ਬੈਠੇ ਰਹੇ ਆ ਇਹ।
ਆਹੋ, ਪਰ ਲੰਘਾਉਣਾ ਤਾਂ ਪੈਣਾ ਹੀ ਆ ਪਾਣੀ। ਹੁਣ ਵੀ ਲੰਘੀ ਜਾਂਦਾ ਉੱਥੇ,
ਨਹੀਂ, ਹੁਣ ਤਾਂ ਤੜਕੇ ਬੰਦ ਕਰਤਾ ਇਹਨਾਂ ਨੇ, ਤਾਂ ਹੀ ਲੈ ਗਿਆ ਇੰਨਾ।
ਤਾਂ ਹੀ ਲੈ ਗਿਆ। ਹੋਰ ਯਾਰ ਪੁਲੀਆਂ ਪਾਲੀਆਂ ਦਾ ਨਿਕਾਸ ਤਾਂ ਯਾਰ ਕੱਢਣਾ ਹੀ ਪੈਣਾ, ਜੇ ਪਾਣੀ ਤੁਰਦਾ ਰਹੂਗਾ ਤਾਂ ਫੇਰ ਹੀ ਆ, ਡਾਫ ਲਾ ਕੇ ਤਾਂ ਸਗੋਂ ਡੁੱਬਣਾ।
ਯਾਰ ਹੁਣ ਉਹ ਗਾਂਹ ਗਾਂਹ ਇਹ ਗਾਂਹ ਉਹ ਗੁਰਦੇਵ ਗੁਰਦੂਰ ਕੇ ਪਾਣੀ ਬਹੁਤ ਘੱਟ ਆ ਉਧਰ ਨੂੰ, ਤੇ ਆਪੇ ਗਾਂਹ ਜਾ ਵੜੇ ਕੋ ਨਾ ਕੋ ਪਾਣੀ ਤੇ ਭੈਣ ਚੋ ਝੋਨਾ ਸਾਂਭ
ਵੀ ਮਾੜਾ ਮੋਟਾ ਖਿੱਲਰ ਜੂਗਾ ਪਾਣੀ, ਉਹਦੇ ਨੂੰ ਬਦਲ ਬਦਲ ਬੰਦ ਹੋ ਜਾਣਗੇ।
ਹੂੰ
ਆਪਣੇ ਕਿਹੜਾ ਕੋਈ ਦਰਿਆ ਦਾ, ਆਪਣੇ ਤਾਂ ਇਹੀ ਤਾਂ ਹੀ ਤੁਰਦਾ ਪਾਣੀ ਜਦੋਂ ਰੋਕ ਲੈਂਦੇ ਆ। ਕੱਢ ਲਾ ਸੂਰਜ ਭਰਾਵਾ, ਕੱਢ ਲਾ। ਜਦੋਂ ਰੋਕਦੇ ਆ ਨਾ ਪਾਣੀ ਉਦੋਂ ਹੀ ਆ। ਉਧਰ ਤਾਂ ਹੁਣ ਸਾਡੇ ਤਾਂ ਉਧਰ ਕੋਈ ਹੱਲ ਹੀ ਨਹੀਂ ਨਿਆਈਆਂ 'ਚ ਤਾਂ, ਉਹਦਾ ਸੇਮ ਨਾਲ ਡੱਟਿਆ ਤੁਰਿਆ ਜਾਂਦਾ ਤੇ ਰਾਹ ਵੱਢੇ ਨਹੀਂ, ਜੋ ਰਾਹ ਦੇ ਨਾਲ ਪਾਣੀ ਪਾਰ ਕਰੂਗਾ, ਰਾਹ ਉੱਚੇ ਆ ਫੇਰ ਆ।
ਹੂੰ। ਸੇਮ ਨਾਲੇ ਜਿੰਦੇ ਆ।
ਤੇ ਉਧਰ ਤਾਂ ਐਂ ਵੀ ਆ, ਜੇ ਵੈਸੇ ਤਾਂ ਝਾੜ ਤਾਂ ਜੇ ਤੇ ਝੋਨੇ ਬਚ ਵੀ ਗਏ ਨਾ ਤਾਂ ਵੀ ਝੜਦੇ ਝੁੜਦੇ ਨਹੀਂ, ਡਿੱਗ ਪੈਣਗੇ।
ਹੂੰ।
ਬਾਸਮਤੀ
ਇਹਨਾਂ ਨੇ ਕਿਹੜੀ ਦਵਾਈ ਮਾਰੀ ਯਾਰ? ਬਾਸਮਤੀ ਦੇ ਪਟਾਕੇ ਪਈ ਜਾਂਦੇ ਆ।
ਕਿਵੇਂ
ਪੈਰ ਧਰ ਕੇ ਵੇਖੀ ਕਿੰਨੀ ਉਹ ਹੋਈ ਪਈ, ਪੱਕੜ ਹੋਈ ਪਈ ਆ, ਪੱਕੜ ਹੋ ਗਈ ਬਾਸਮਤੀ।
ਕੱਚੀ ਕਿ ਪੱਕੀ? ਇੱਕ ਤਾਂ ਇਹਨਾਂ ਨੇ ਗੰਦ ਵਾਲੀ ਮਾਰੀ ਸੀ, ਕੋਈ ਪਾਊਡਰ ਪੂਡਰ ਜੇ ਪਾਏ ਆ।
ਯਾਰ ਐ ਨਹੀਂ, ਗਲਤ ਕਰਕੇ ਸਪਰੇਅ ਮਾਰ।
ਗਲਤ ਕੀ ਭਰਾਵਾ, ਮੇਰੀ ਗੱਲ ਸੁਣ, ਬਾਸਮਤੀਆਂ ਦਾ ਕੰਮ ਇਹ ਹੋ ਗਿਆ ਜਾਗੇ ਇਹਨਾਂ ਨੂੰ ਸੁੱਕਣਾ ਜ਼ਰੂਰੀ ਸੀਗਾ।
ਹੂੰ।
ਇਹਨਾਂ ਨੇ ਕੱਦ ਰੁਕਣਾ ਸੀ ਭੈਣ ਚੋਂ, ਹੁਣ ਤਾਂ ਕੱਦ ਹੀ ਬਹੁਤ ਕਰ ਦੇਣਗੇ, ਦਾਣੇ ਨਹੀਂ ਪੱਲੇ ਪੈਣੇ। ਜੇ ਮੀਂਹ ਤੋਂ ਬਚ ਗਈ ਤਾਂ ਡਿੱਗ ਪਊਗੀ।
ਉਹ ਮੈਂ ਰਾਹ ਬੰਦ ਕਰਤਾ, ਹੁਣ ਨਹੀਂ ਰੇਹ ਵਿਖਾਉਣੀ।
ਰੇਹ ਰੂ ਤਾਂ ਹੁਣ ਭੁੱਲ ਹੀ ਜਾ ਤੂੰ, ਰੇਹ ਤਾਂ ਹੁਣ ਆਹ ਨਿਰੀ ਤੁਰੀ ਆਉਂਦੀ ਆ।
ਮੈਂ 26 ਨੂੰ ਪਾਉਣੀ ਆ ਇਕੱਲੀ, 26 ਨੂੰ ਪਾ ਦਾਂਗੇ ਗੱਟਾ ਹੋਰ।
ਉਹ ਤਾਂ ਜਦੋਂ ਪਾਣੀ ਪੂਣੀ ਮਾੜਾ ਮਾੜਾ
ਉਹਦੇ ਭੈਣ ਚੋਦ ਅਸੀਂ ਮੀਂਹ ਪੈਂਦੇ ਚ ਹੀ ਪਾ ਕੇ ਗਏ ਆ ਪਰਸੋਂ।
ਰੌਲਾ ਤਾਂ ਆਈ ਆ।
ਦਿੱਕਤ ਆ ਗਈ ਬਹੁਤ ਵੱਡੀ ਐ, ਤਾਂ ਮੁਸੀਬਤ ਆ ਭਰਾ। ਹਜੇ ਤਾਂ ਟਿੱਬੇ ਟੁੱਬੇ ਪੀਣਗੇ ਪਾਣੀ। ਬੱਦਲ ਹਟ ਜੇ ਯਾਰ, ਫੇਰ ਪਾਣੀ ਜਾਊਗਾ। ਜੇ ਬੱਦਲ ਹਟ ਗਿਆ। ਉਹਨਾਂ ਵਾਹਣਾਂ ਦਾ ਪਾਣੀ ਜਮਾਂ ਹੀ ਨਹੀਂ ਉਹਨਾਂ 'ਚ।
ਉਹ ਤਾਂ ਸਾਰਾ ਕੱਢਤਾ ਉਹਨਾਂ ਨੇ ਜਮੇਰ ਜਮੂਰ ਕੇ, ਤਾਂ ਇਹਨੂੰ ਆਇਆ ਤਾਂ ਹੀ ਤਾਂ ਪਾਣੀ ਇੰਨਾ।
ਤਾਂ ਹੀ ਤਾਂ ਇਹਨੇ ਆਪਣੇ ਏਰੀਏ 'ਚ ਤਾਂ ਪਾਣੀ ਆਉਂਦਾ ਹੀ ਨਹੀਂ। ਚੱਲ ਫਿਰ ਕੁਦਰਤ ਆ ਯਾਰ, ਆਪਾਂ ਕਿਸੇ ਨਾਲ ਨਹੀਂ ਕਰਦੇ ਕਿੰਨਾ, ਵੇਖੀ ਜਾਊਗੀ ਜਿਹੜਾ ਕੁਛ ਹੋਣਾ।
ਫੋਨ ਹੀ ਨਹੀਂ ਲੱਗਦਾ।
ਤੇ ਮੁੜ ਕੇ ਇਹਨਾਂ ਨੂੰ ਲਾਉਣਾ ਪੈਣਾ ਜੇ ਮੀਂਹ ਹਟ ਗਿਆ ਤਾਂ।
ਮੁੜ ਕੇ ਲਾਈਟ ਵੀ ਨਹੀਂ ਆਉਂਦੀ।
ਲੋਕੀ ਡੁਬਾਉਣੇ ਆ, ਹੈਂ? ਵੀ ਇੰਨਾ ਇੰਨਾ ਪਾਣੀ ਥੋੜ੍ਹਾ ਥੋੜ੍ਹਾ ਆਪਦੇ ਖੇਤਾਂ 'ਚ ਖੜ੍ਹਾ ਵੀ ਰਵੇ, ਕਿਹੜਾ ਜ਼ਿਆਦੇ ਹੋਇਆ ਆਪਣਾ। ਵੀ ਜੇ ਤਾਂ ਛੱਡਣ ਦੀ ਨੌਬਤ ਆ ਗਈ ਤਾਂ ਛੱਡ ਦਿਓ।
ਵੱਟ ਟੁੱਟਣ ਤੇ ਆ ਗਈ ਜਾਂਦੀ ਹੈ ਨਾ, ਟੁੱਟ ਜਾਂਦੀ, ਖੱਡ ਖੁੱਡ ਪੈ ਜਾਂਦੀ ਹੈ ਨਾ।
ਪਰ ਆਪ ਹੀ ਟੁੱਟ ਜਾਂਦਾ ਪਾਣੀ ਯਾਰ, ਹਨਾ।
ਇਹ ਸਾਲਾ ਰੁਕਦਾ ਨਹੀਂ ਨਾ।
ਰੁਕਦਾ ਰੁਕਦਾ ਨਹੀਂ ਗਾ ਇਹ ਹੁਣ, ਕਿਸੇ ਨਹੀਂ ਰੁਕਦਾ।
ਹੁਣ ਉਹ ਗਾਦਰੀ ਵਾਲਿਆਂ ਦਾ, ਇਹਨਾਂ ਦੇ ਵਾਹਣ ਨਾਲ ਕਿੰਨਾ ਵਾਹਣ ਉੱਚਾ, ਜੇ ਉੱਥੇ ਖੱਡ ਪੈ ਗਈ ਤੇ ਘਾਰਾ ਬਣ ਜਾਂਦਾ ਕੁੜੀ ਆ।
ਘਾਰਾ ਬਣ ਜਾਂਦਾ।
ਆਹ ਹੈਪੀ ਦਾ ਵਾਹਣ ਕਿੰਨਾ ਨੀਵਾਂ।
ਨਹੀਂ, ਹੈਪੀ ਵਾਲੇ ਵਿੱਚ ਪਾਣੀ ਬਹੁਤ ਹੋਊਗਾ ਨਾ।
ਹੈਪੀ ਵਾਲੇ ਚ, ਉਹ ਇਹਨਾਂ ਦੇ
ਤੇਜੇ ਕੇ।
ਤੇ ਉਹ ਪਰੇ ਪਿਰਥੀ ਕੇ, ਉਹ ਉੱਥੋਂ ਤੱਕ ਫਿਰਦਾ।
ਉਦੋਂ ਬਾਅਦ ਤੇਰੇ ਕੋਲ ਜਾਂਦਾ ਵਾਰਾ ਆ ਗਿਆ ਅੱਗੇ।
ਬਸ ਉਸ ਤੋਂ ਬਾਅਦ ਮੇਰੇ ਆ ਜਾਂਦਾ ਇੱਥੇ ਸਾਰਾ, ਮੇਰੇ ਤੇ ਲਵਦੀਪ ਵਾਲੀ ਚੁੰਡੀ ਜੀ। ਤੁਹਾਡੇ ਵੀ ਅਜੇ ਵਾਹਣ ਉੱਚੇ ਆ ਥੋੜ੍ਹੇ ਥੋੜ੍ਹੇ ਮੇਰੇ ਨਾਲੋਂ।
ਤੇਰੇ ਨਾਲੋਂ ਉੱਚੇ ਆ। ਸਾਡੇ ਪਰਲੇ ਤਾਂ ਵੱਤਰਦਾ, ਜਦੋਂ ਪੂਰਾ ਚੜ੍ਹਿਆ ਉਦੋਂ, ਉਹ ਤਾਂ ਫਿਰ ਇਹਨਾਂ ਦੇ ਵੀ ਚੜ੍ਹ ਜੂ ਜਦੋਂ ਉਧਰ ਚੜ੍ਹਨ ਲੱਗਿਆ।
ਜਦੋਂ ਚੜ੍ਹਨ ਲੱਗਿਆ।
ਹਾਂ, ਫਿਰ ਡਾਫ ਹੀ ਲੱਗ ਗਈ ਤੇ ਇਹ ਤਾਂ ਕਿਹੜਾ ਕਿਸੇ ਪਾਸੇ ਨਿਕਲਦਾ, ਜਦੋਂ ਡਾਫ ਲੱਗ ਗਈ ਤੇ ਚੜ੍ਹ ਹੀ ਜਾਣਾ, ਇਹ ਤਾਂ ਕਿੱਥੇ ਮਰਜ਼ੀ ਭੱਜੇ ਫਿਰ।
ਨਿਕਾਸੀ ਹੈ ਨਹੀਂ ਇੱਧਰਲੇ ਪਾਣੀ ਦੀ।
ਇੱਧਰ ਜਮਾਂ ਹੀ ਨਿਕਾਸੀ ਹੈ ਨਹੀਂ, ਹਾਂ।
ਕਿਸੇ ਪਾਸੇ ਨੀ ਨਿਕਲਦਾ ਗਾ।
ਹਜੇ ਨਿਆਈਆਂ ਦੀ ਵੀ ਨਿਕਾਸੀ ਬਣ ਜੂ, ਇੱਥੇ ਜਮਾਂ ਹੀ ਹੈ ਨਹੀਂ।
ਇੱਧਰ ਸੜਕ ਨਾਲ ਲੱਗ ਜਾਣਾ ਜਾ ਕੇ।